ਇਹਦਾ ਜੀ ਪਿਓ ਐਮ ਉਨੱਤੀ ਦਾ ਬੱਚਾ ਤੇ ਇਹਦੀ ਮਾਤਾ ਹੀ ਲਈ ਸੀਗੀ। ਹਾਈਟ ਜੀ ਇਹਦੀ ਸਤਾਹਠ ਇੰਚ ਕੱਦ ਆ ਜੀ ਇਹਦਾ, ਉੱਚਾ ਲੰਮਾ ਪੌਣੇ ਛੇ ਫੁੱਟ ਜੀ।
ਅੱਛਾ ਜੀ, ਠੀਕ ਹੈ। ਕਿਆ
ਅਸਲ ਦਾ ਜੀ ਆ ਸਾਡਾ, ਅਸੀਂ ਆਮ ਜ਼ਿਮੀਂਦਾਰ ਸੀ, ਪਸ਼ੂ ਪਾਲਕ।
ਹੂੰ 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 ਹੂੰ
ਪਸ਼ੂ ਸਾਡੇ ਕੋਲੇ ਬਹੁਤ ਚੰਗੇ ਸੀ, ਗੁਆ ਬੈਠੇ, ਉਹ ਵੀ ਗਲਤੀਆਂ ਸਾਡੇ ਸਾਹਮਣੇ ਆਉਂਦੀਆਂ।
ਹੂੰ ਹੂੰ
ਹਾਂ,
ਮੋਰਟੈਲਿਟੀ ਬਹੁਤ ਜ਼ਿਆਦਾ ਜੀ ਸੀਮਨ ਦੀ ਇਹਦੀ।
ਅੱਛਾ ਜੀ, ਅੱਛਾ ਜੀ।
ਜਿਹੜੀਆਂ ਆਪਣੀਆਂ ਹੁੰਦੀਆਂ ਨਹੀਂ ਰਹਿੰਦੀਆਂ ਮੱਝਾਂ, ਰਿਪੀਟਰ ਹੁੰਦੀਆਂ ਝੋਟੀਆਂ, ਉਹਨਾਂ ਦੇ ਉੱਪਰ ਵੀ ਯੂਜ਼ ਕੀਤਾ ਕਈਆਂ ਦੇ ਉੱਪਰ, ਉਹ ਵੀ ਕਨਸੀਵ ਹੋਈਆਂ।
ਹੂੰ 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 ਹੂੰ
ਇੱਥੇ ਫਾਰਮ ਵੱਡੇ ਕਰਕੇ ਕਮਾਈ ਘਰੇ ਹੋਈ ਜਾਵੇ, ਬਹੁਤ ਫਰਕ ਆ। ਜੇ ਸਰਕਾਰਾਂ ਸਾਥ ਦੇ ਦੇਣ, ਇਹ ਤਾਂ ਕਮਾਈ ਬਹੁਤ ਚੰਗੀ ਆ। ਨਾ ਇਹ ਪਸ਼ੂ, ਨਾ ਇਹ ਦੁੱਧ, ਨਾ ਇਹ ਹੋਰ ਮਗਰ ਬੱਚਾ ਤਿਆਰ ਹੋ ਜਾਂਦਾ।
ਹੂੰ ਹੂੰ।
ਤਾਂ ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ ਸਤਿ ਸ੍ਰੀ ਅਕਾਲ। ਬਾਈ ਜੀ ਸਭ ਤੋਂ ਪਹਿਲਾਂ ਤਾਂ ਦੱਸੋ ਵੀ ਤੁਹਾਡੇ ਫਾਰਮ ਦਾ ਨਾਮ ਕੀ ਹੈ ਤੇ ਤੇ ਆ ਜਿਹੜਾ ਸ਼ਾਨਦਾਰ ਸੋਹਣਾ ਹੈ ਝੋਟਾ, ਇਹਦਾ ਨਾਮ ਕੀ ਹੈ
ਸਾਡਾ ਜੀ ਪਿੰਡ ਵਾਂਦਰ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਇਹਦਾ ਜੀ ਹਿੰਦੋਸਤਾਨ ਨਾਮ ਆ।
ਤੇ ਇਹਦੇ ਪੇਰੈਂਟਸ ਬਾਰੇ ਦੱਸੋ, ਇਹਦਾ ਪਿਓ ਕਿਹੜਾ ਸੀ, ਇਹਦੀ ਮਾਤਾ ਕਿਹੜੀ ਸੀ?
ਇਹਦਾ ਜੀ ਪਿਓ ਐਮ ਉਨੱਤੀ ਦਾ ਬੱਚਾ ਤੇ ਇਹਦੀ ਮਾਤਾ ਹੀ ਲਈ ਸੀਗੀ, ਉਹਦਾ ਬਾਈ ਲੀਟਰ ਦੁੱਧ ਚੋਇਆ।
ਅੱਛਾ ਜੀ, ਬਾਈ ਲੀਟਰ ਦੁੱਧ, ਬਹੁਤ ਵਧੀਆ। ਤੇ ਇਹ ਕਿੰਨੇ ਕੁ ਕੰਪੀਟੀਸ਼ਨ ਖੇਲ ਚੁੱਕਿਆ ਹੁਣ ਤੱਕ?
ਇਹ ਜੀ ਆਪਾਂ ਪਿਛਲੇ ਸਾਲ ਵੀ ਤੈਨੂੰ ਲਿਆਏ ਸੀ, ਇੱਥੋਂ ਹੀ ਕੰਪੀਟੀਸ਼ਨ 'ਚ ਗਿਆ। ਹੋਰ ਵੀ ਦੋ ਤਿੰਨ ਮੇਲੇ 'ਚ ਗਏ ਹਾਂ ਅਸੀਂ ਉਸ ਤੋਂ ਬਾਅਦ, ਉਹਨਾਂ 'ਚ ਵੀ ਇਹਨਾਂ ਨੇ ਸਪੌਂਸ ਲਿਆ ਜੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਤੇ ਜੇ ਤੁਸੀਂ ਗੱਲ ਕਰੀਏ ਵੀ ਇਹਦੇ ਸਾਈਜ਼ ਦੀ, ਕਿਉਂਕਿ ਇਹਦਾ ਬਹੁਤ ਵਧੀਆ ਸਾਈਜ਼ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ, ਤਾਂ ਇਹਦੇ ਸਾਈਜ਼ ਬਾਰੇ ਦੱਸੋ ਵੀ ਕਿੰਨਾ ਇਹ ਹਾਈਟ ਹੈ ਇਹਦੀ, ਕਿੰਨੀ ਲੈਂਥ ਹੈ ਇਹਦੀ?
ਹਾਈਟ ਜੀ ਇਹਦੀ ਸਤਾਹਠ ਇੰਚ ਕੱਦ ਆ ਜੀ ਇਹਦਾ, ਉੱਚਾ ਲੰਮਾ ਪੌਣੇ ਛੇ ਫੁੱਟ ਤੇ ਸਾਢੇ ਨੌ ਫੁੱਟ ਲੰਮਾਈ ਆ ਜੀ।
ਠੀਕ ਹੈ।
ਚਾਰ ਦੰਦ ਆ ਜੀ, ਸਾਢੇ ਤਿੰਨ ਸਾਲ ਇਹਦੀ ਉਮਰ ਆ ਜੀ।
ਹੂੰ
ਸੀਮਨ ਸਾਡਾ ਇਹਦੇ ਕੋਲ ਤਿਆਰ ਆ, ਬੱਚੇ ਆਉਣ ਲੱਗ। ਐਮ ਉਨੱਤੀ ਦਾ ਇਹ ਬੱਚਾ, ਜਿਹੜਾ ਅਨਮੋਲ ਝੋਟਾ ਜੀ ਹੱਸੂ ਵਾਲਾ, ਬਾਈ ਜਗਤਾਰ ਵਾਲਾ, ਉਹਦਾ ਭਾਈ ਆ ਜੀ।
ਐਮ ਉਨੱਤੀ ਦਾ ਬੱਚਾ ਹੈ। ਹੂੰ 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 ਇਹਦੇ ਪਿੱਛੇ ਤੁਹਾਡੀ ਮਿਹਨਤ ਜੋ ਲੱਗੀ ਆ ਉਹਦੇ ਬਾਰੇ ਐਕਸਪਲੇਨ ਕਰੋ ਥੋੜ੍ਹਾ ਜਿਹਾ।
ਮਿਹਨਤ ਤਾਂ ਹੁਣ ਤੁਹਾਨੂੰ ਸਾਹਮਣੇ ਦਿਸੀ ਜਾਂਦੀ ਹੈ ਨਾ, ਮਿਹਨਤ ਕੀਤੀ ਆ ਤਾਂ ਫੇਰ ਹੀ ਅਸੀਂ ਮੇਲਿਆਂ 'ਚ ਆਉਣ ਲੱਗੇ।
ਹਾਂ ਜੀ, ਠੀਕ ਕਿਆ
ਅਸਲ ਤਾਂ ਜੀ ਆ ਸਾਡਾ, ਅਸੀਂ ਆਮ ਜ਼ਿਮੀਂਦਾਰ ਸੀ, ਪਸ਼ੂ ਪਾਲਕ।
ਹੂੰ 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 ਹੂੰ
ਪਸ਼ੂ ਸਾਡੇ ਕੋਲੇ ਬਹੁਤ ਚੰਗੇ ਸੀ, ਗੁਆ ਬੈਠੇ, ਉਹ ਵੀ ਗਲਤੀਆਂ ਸਾਡੇ ਸਾਹਮਣੇ ਆਉਂਦੀਆਂ।
ਹੂੰ ਹੂੰ ਅੱਛਾ ਜੀ,
ਸਾਡਾ ਇਹ ਬੱਚਾ ਅਵਤਾਰ ਸਿੰਘ ਆਵੇ ਨਾਲ ਖੜਾ ਜੀ,
ਠੀਕ ਹੈ ਜੀ।
ਇਹਨੇ ਜਨਮ ਲੈ ਲਿਆ ਤੇ ਇਹਦਾ ਇਹਦੇ ਨਾਲ ਰੁਚੀ ਹੋ ਗਈ, ਇਹਦਾ ਪਾਲਣਾ ਪਾਲਣਾ ਪਾਲਣਾ, ਇਹਨੇ ਜੀ ਪਾਲ ਵੀ ਲਿਆ।
ਅੱਛਾ ਜੀ, ਅੱਛਾ ਜੀ, ਹਾਂ,
ਤੇ ਮੱਝ ਦਾ ਅਸੀਂ ਦੁੱਧ ਨਹੀਂ ਚੋਂਦੇ ਹੁੰਦੇ ਸੀ, ਇਹ ਜਦੋਂ ਆਪਦੀ ਆਪ ਪਿੱਛੇ ਅੜਦਾ ਹੁੰਦਾ ਸੀ ਉਦੋਂ ਫੜਦੇ ਹੁੰਦੇ ਸੀ, ਬਾਕੀ ਦਾ ਛੱਡਿਆ ਛੁੱਡਿਆ ਚਾਹੁੰਦੇ।
ਅੱਛਾ ਜੀ, ਅੱਛਾ ਜੀ। ਤੇ
ਸੀਮਨ ਦਾ ਕਾਰੋਬਾਰ ਇਹ ਜੀ ਸਾਡਾ ਪਿਛਲੇ ਸਾਲ ਤੋਂ ਹੀ ਇਹ ਸੀਮਨ ਬਣਵਾ ਲਿਆ ਸੀ ਅਸੀਂ, ਕਰਨਾਲ ਤੋਂ ਅਸੀਂ ਬਣਵਾ ਕੇ ਲਿਆਏ ਸੀ।
ਹੂੰ ਹੂੰ
ਤੇ ਇਹਦੇ ਚੈੱਕ ਪਾਸ ਜਿਹੜੀਆਂ ਝੋਟੀਆਂ ਸੀ ਉਹ ਸੂਣ ਲੱਗ ਗਈਆਂ। ਸਾਡੇ ਬੱਚੇ ਚੰਗੇ ਆਉਂਦੇ ਆ ਜੀ, ਹਾਂ ਸੋਹਣੇ ਬੱਚੇ ਆਉਂਦੇ ਆ ਵੀ ਕੋਈ ਵੀਹਾਂ ਵੀਹਾਂ ਦਿਨਾਂ ਦੀ, ਕੋਈ ਮਹੀਨੇ ਦੀ ਝੋਟੀਆਂ ਹੁਣ ਸੂਣ ਲੱਗੀਆਂ।
ਹੂੰ ਅੱਛਾ ਜੀ,
ਕਿਉਂ ਆਪਦੀ ਇਹਦੀ ਉਮਰ ਸਾਢੇ ਤਿੰਨ ਸਾਲ ਆ, ਅਸੀਂ ਢਾਈ ਸਾਲ ਤੋਂ ਉੱਪਰ ਹੀ ਥੋੜ੍ਹਾ ਜਿਹਾ ਸੀਮਨ ਲਿਆ ਸੀ, ਢਾਈ ਸਾਲ ਦਾ ਕਰਕੇ। ਹਾਂ,
ਮੋਰਟੈਲਿਟੀ ਬਹੁਤ ਜ਼ਿਆਦਾ ਜੀ ਸੀਮਨ ਦੀ ਇਹਦੀ।
ਅੱਛਾ ਜੀ, ਅੱਛਾ ਜੀ।
ਜਿਹੜੀਆਂ ਆਪਣੀਆਂ ਹੁੰਦੀਆਂ ਨਹੀਂ ਰਹਿੰਦੀਆਂ ਮੱਝਾਂ, ਰਿਪੀਟਰ ਹੁੰਦੀਆਂ ਝੋਟੀਆਂ, ਉਹਨਾਂ ਦੇ ਉੱਪਰ ਵੀ ਯੂਜ਼ ਕੀਤਾ ਕਈਆਂ ਦੇ ਉੱਪਰ, ਉਹ ਵੀ ਕਨਸੀਵ ਹੋਈਆਂ।
ਹੂੰ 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 ਅੱਛਾ ਜੀ,
ਤੇ ਇਹਦੀ ਕਨਸੀਵ ਰੇਟ ਆ ਜਿਹੜਾ ਬਹੁਤ ਜ਼ਿਆਦਾ ਝੋਟੇ ਦਾ।
ਹਾਂ ਤੇ ਜਿਹੜੀ ਤੁਸੀਂ ਇਹੀ ਨਸਲ ਨੂੰ ਪ੍ਰਾਇਓਰਟੀ ਦੇ ਰਹੇ ਹੋ, ਤੇ ਉਹਦਾ ਕਾਰਨ ਕੀ ਹੈ ਕਿ ਇਹ ਨਸਲ ਬਾਕੀ ਨਸਲਾਂ ਨਾਲੋਂ ਵਧੀਆ ਸੂਟੇਬਲ ਹੈ ਪੰਜਾਬ 'ਚ ਇਹ?
ਹਾਂਜੀ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਵਧੀਆ ਜੀ।
ਹਾਂਜੀ ਹਾਂਜੀ। ਕਿੱਦਾਂ ਜੀ ਇਹ ਥੋੜਾ ਦੱਸੋਗੇ ਜੀ?
ਵਧੀਆ ਜੀ, ਵਧੀਆ ਹੈ। ਹਾਂਜੀ,
ਦੁੱਧ ਦੇ ਲੈਵਲ ਦੇ ਵਿੱਚ ਵਧੀਆ ਜੀ।
ਦੁੱਧ ਦੇ ਲੈਵਲ 'ਚ ਠੀਕ ਹੈ।
ਹਾਂ, ਬਾਕੀ
ਦੂਸਰਾ ਜੀ, ਇਹ ਠੰਡੇ ਹੁੰਦੇ ਆ ਜੀ ਜਾਨਵਰ।
ਓਕੇ ਜੀ।
ਸ਼ਕੀਨੀ 'ਚ ਵੀ ਹੁੰਦੇ ਆ ਜੀ ਇਹ, ਪਤਲਾ ਪਿੰਡਾ, ਹਾਈਟ ਵਧੀਆ, ਫਿਰ ਸ਼ਕੀਨੀ ਵੀ ਤੇ ਦੁੱਧ ਵੀ।
ਹੂੰ। ਅੱਛਾ ਜੀ।
ਦਰਸ਼ਕਾਂ ਨੂੰ ਤਾਂ ਆਪਾਂ ਇਹੀ ਸਾਂਝੀ ਕਰਦੇ ਆਂ ਵੀ ਸਰਕਾਰਾਂ ਨੇ ਸਾਨੂੰ ਦੁੱਧ ਦਾ ਰੇਟ ਨਹੀਂ ਦਿੱਤਾ, ਮਹਿੰਗਾਈ ਬਹੁਤ ਆ, ਤੇ ਹਰੇਕ ਹੀ ਆਂਦਾ ਵੀ ਪਸ਼ੂ ਤਾਂ ਮੈਂ ਪਾਲਣਾ, ਪਰ ਦੁੱਧ ਦੀ ਸਰਕਾਰਾਂ ਸਾਨੂੰ ਰੇਟ ਨਹੀਂ ਦੇ ਰਹੀਆਂ, ਨਕਲੀ ਦੁੱਧ ਬਹੁਤ ਪੈਦਾ ਹੋਈ ਜਾਂਦਾ।
ਸਾਂਝੀ ਕਰ ਸਕਦੇ ਹੋ। ਹੂੰ। ਉਹ ਇਹ ਤਾਂ ਸਮੱਸਿਆ ਹੈ ਬਿਲਕੁਲ ਜੀ, ਇਹ ਤਾਂ ਬਹੁਤ ਵੱਡੀ ਸਮੱਸਿਆ ਹੈ। ਹੂੰ। ਬਿਲਕੁਲ, ਇਹ ਤਾਂ ਸਮੱਸਿਆ ਬਣ ਗਈ।
ਇਹਦੇ ਤੇ ਸਰਕਾਰ ਸਾਡੀ ਗੌਰ ਕਰੇ। ਤੇ ਕਿਉਂ ਬੱਚੇ ਇੱਕ ਇੱਕ ਬੱਚਾ ਕਾਹਤੋਂ ਅਸੀਂ ਵਿਦੇਸ਼ਾਂ ਨੂੰ ਭੇਜ ਗਏ ਜੀ? ਇੱਥੇ ਫਾਰਮ ਵੱਡੇ ਕਰਕੇ ਕਮਾਈ ਘਰੇ ਹੋਈ ਜਾਵੇ, ਬਹੁਤ ਫਰਕ ਆ। ਜੇ ਸਰਕਾਰਾਂ ਸਾਥ ਦੇ ਦੇਣ, ਇਹ ਤਾਂ ਕਮਾਈ ਬਹੁਤ ਚੰਗੀ ਆ। ਨਾ ਇਹ ਪਸ਼ੂ, ਨਾ ਇਹ ਦੁੱਧ, ਨਾ ਇਹ ਹੋਰ ਮਗਰ ਬੱਚਾ ਤਿਆਰ ਹੋ ਜਾਂਦਾ।
ਹੂੰ ਹੂੰ
ਕੰਮ ਕਰਨ ਨੂੰ ਸਾਰਾ ਇੱਥੇ ਪੰਜਾਬ 'ਚ ਆਪਾਂ ਨੂੰ ਜੀ ਕਰਦਾ।
ਹੂੰ ਹੂੰ। ਪਰ ਪਿੰਦੀ ਬਾਈ ਵੀ ਕਹਿੰਦੇ ਨੇ ਵੀ ਆਪਾਂ ਨੂੰ ਮੱਝਾਂ ਤੋਂ ਮੱਝਾਂ ਨੂੰ ਸਿਰਫ ਐਜ਼ ਏ ਦੁੱਧ ਲੈਣ ਲਈ ਨਹੀਂ ਦੇਖਣਾ ਚਾਹੀਦਾ, ਉਹਨਾਂ ਤੋਂ ਬਰੀਡਿੰਗ ਕਰਾ ਕੇ ਵੀ ਪੈਸੇ ਕਮਾਏ ਜਾ ਸਕਦੇ ਨੇ, ਗੋਹੇ ਪਾਥਿਆਂ ਤੋਂ ਵੀ ਪੈਸੇ ਕਮਾਏ ਜਾ ਸਕਦੇ ਨੇ, ਉਹਦੇ ਬਾਰੇ ਵੀ ਥੋੜਾ ਦੱਸ ਦਿਓ।
ਹਾਂਜੀ ਹਾਂਜੀ, ਹਾਂ, ਬਰੀਡ ਕਰ, ਹਾਂਜੀ ਹਾਂਜੀ, ਕਮਾਏ ਜਾਂਦੇ, ਬਿਲਕੁਲ ਜੀ ਬਿਲਕੁਲ। ਉਹਨਾਂ ਦਾ ਹੈਗਾ ਜੀ, ਜੇ ਆਪਾਂ ਇਹਨਾਂ ਨੂੰ ਪਾਲਾਂਗੇ, ਰੱਖਾਂਗੇ ਪਸ਼ੂ, ਲੋਕਾਂ ਦਾ ਰੁਝਾਨ ਹੀ ਬੰਦ ਹੋ ਗਿਆ ਵੀ ਰੱਖਣੇ ਨਹੀਂ ਪਸ਼ੂ।
ਹੂੰ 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 ਹੂੰ
ਜੇ ਬਰੀਡ ਦੇ ਪਸ਼ੂ ਚੰਗੀ ਨਸਲ ਦੇ ਰੱਖਾਂਗੇ ਆਪਾਂ, ਨਾ ਹੀ ਤਾਂ ਇਹ ਸਾਡੇ ਵਾਂਗੂ ਮੇਲਿਆਂ 'ਚ ਆਉਂਗੇ, ਨਾ ਹੀ ਉਹਦੇ ਬੱਚੇ ਚੰਗੀ ਨਸਲ ਤਿਆਰ ਹੋਊ।
ਹੂੰ। ਤੇ ਜਿਹੜੇ ਡੇਅਰੀ ਫਾਰਮਿੰਗ ਜਿਹੜੀ ਹੈ ਉਹ ਨੁਕਸਾਨ ਤੇ ਆਉਂਦੀ ਹੈ, ਉਹ ਕਿਤੇ ਨਾ ਕਿਤੇ ਇਹ ਕਾਰਨ ਕਰਕੇ ਵੀ ਆਉਂਦੀ ਹੈ ਵੀ ਬਰੀਡਿੰਗ ਦੇ ਲੋਕਾਂ ਨੂੰ ਨੌਲੇਜ ਘੱਟ ਹੈ।
ਹਾਂਜੀ, ਫਰਕ ਪੈਂਦਾ, ਇਹ ਫਰਕ ਪੈਂਦਾ।
ਅੱਛਾ ਜੀ। ਤੇ ਆਪਾਂ ਦਾ ਹੁਣ ਆਪਣਾ ਅੱਗੇ ਕੀ ਵਿਜ਼ਨ ਆ ਵੀ ਆਪਾਂ ਇਸ ਲੈਵਲ ਤੱਕ ਲੈ ਕੇ ਜਾਣਾ ਡੇਅਰੀ ਫਾਰਮਿੰਗ ਨੂੰ?
ਲੈ ਕੇ ਜਾਣਾ ਜੀ, ਅਸੀਂ ਹੋਰ ਪਸ਼ੂ ਵਧਾਉਣੇ ਆ। ਪਹਿਲਾਂ ਅਸੀਂ ਵੀ ਛੱਡ ਚੁੱਕੇ ਹਾਂ ਪਸ਼ੂ, ਵੇਚ ਚੁੱਕੇ ਹਾਂ, ਅਸੀਂ ਵਧਾਉਣੇ ਆ ਪਸ਼ੂ, ਬਾਕੀ ਬਰੀਡ ਦੇ ਪਸ਼ੂ ਪਾਉਣੇ ਆ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ। ਇੱਕ ਤੁਸੀਂ ਸਰ ਆਪਣਾ ਮੋਬਾਈਲ ਨੰਬਰ ਦੱਸ ਦਿਓ ਵੀ ਜੇ ਕਿਸੇ ਫਾਰਮਰ ਨੇ ਜਾਣਕਾਰੀ ਲੈਣੀ ਹੋਵੇ ਉਹਦੇ ਲਈ।
ਆਪਣੇ ਕੋਲੇ ਸਪਰਮ ਹੈਗਾ ਇਹਨਾਂ ਦਾ ਟੀਕੇ,
ਹੂੰ ਹੂੰ।
ਤੇ ਆਪਣੇ ਨਾਲ ਸੰਪਰਕ ਕਰਕੇ ਕੋਈ ਡਾਕਟਰ ਜਾਂ ਕੋਈ ਭੈਣ ਭਰਾ ਕੋਈ ਵੀ ਲੈ ਸਕਦਾ, ਆਪਾਂ ਤੋਂ ਟੀਕੇ ਦੇ ਤਿਆਰ ਹੈ। ਸਾਡਾ ਨਾਂ ਜੀ ਮਲਕੀਤ ਸਿੰਘ, ਮੇਰਾ ਪੱਪੂ ਆ, ਸਨ ਆਫ ਦੁੱਲਾ ਸਿੰਘ, ਪਿੰਡ ਵਾਂਦਰ ਡੋਡ ਆ, ਬਾਜਾਖਾਨਾ ਭਗਤਾ ਭਾਈ ਦੇ ਨੇੜੇ, ਬਰਗਾੜੀ ਪਿੰਡਾਂ ਦੇ ਨੇੜੇ ਰਹਿ ਜਾਂਦਾ ਜੀ।
ਅੱਛਾ ਜੀ। ਹੂੰ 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 ਹੂੰ। ਅੱਛਾ ਜੀ।
ਤੇ ਜ਼ਿਲ੍ਹਾ ਸਾਡਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਜ਼ਿਲ੍ਹਾ ਮੋਗਾ।
ਨੰਬਰ ਨੜਿਨਵੇਂ ਇੱਕ ਚੁਤਾਲੀ ਚੌਵੀ ਤਿੰਨ ਸੌ ਚੁਰੰਜਾ ਜੀ।
ਠੀਕ ਹੈ ਜੀ। ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ ਜੀ।
ਸਤਿ ਸ੍ਰੀ ਅਕਾਲ।